Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਸੰਗਤ ਜੀ, ਅੱਜ ਆਪਾਂ ਚੌਪਈ ਸਾਹਿਬ ਦੀ ਬਾਣੀ ਬਾਰੇ ਗੱਲ ਕਰਾਂਗੇ ਅਤੇ ਜੋ ਮਨੁੱਖ ਚੌਪਈ ਸਾਹਿਬ ਦੀ ਬਾਣੀ ਪੜ੍ਹਦੇ ਹਨ, ਉਹ ਆਪਣੇ ਆਪ ਨੂੰ ਇਕੱਲਾ ਕਦੇ ਵੀ ਮਹਿਸੂਸ ਨਹੀਂ ਕਰਦੇ।
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਸੰਗਤ ਜੀ, ਅੱਜ ਆਪਾਂ ਚੌਪਈ ਸਾਹਿਬ ਦੀ ਬਾਣੀ ਬਾਰੇ ਗੱਲ ਕਰਾਂਗੇ ਅਤੇ ਜੋ ਮਨੁੱਖ ਚੌਪਈ ਸਾਹਿਬ ਦੀ ਬਾਣੀ ਪੜ੍ਹਦੇ ਹਨ, ਉਹ ਆਪਣੇ ਆਪ ਨੂੰ ਇਕੱਲਾ ਕਦੇ ਵੀ ਮਹਿਸੂਸ ਨਹੀਂ ਕਰਦੇ।
ਤਾਂ ਸੰਗਤ ਜੀ, ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਅਤੇ ਜੋ ਮਨੁੱਖ ਰੋਜ਼ ਚੌਪਈ ਸਾਹਿਬ ਦੀ ਬਾਣੀ ਪੜ੍ਹਦੇ ਹਨ, ਤਾਂ ਉਹਨਾਂ ਦੇ ਸਾਰੇ ਦੁੱਖ ਕੱਟੇ ਜਾਂਦੇ ਹਨ।
ਤਾਂ ਸੰਗਤ ਜੀ, ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਅਤੇ ਜੋ ਮਨੁੱਖ ਰੋਜ਼ ਚੌਪਈ ਸਾਹਿਬ ਦੀ ਬਾਣੀ ਪੜ੍ਹਦੇ ਹਨ, ਤਾਂ ਉਹਨਾਂ ਦੇ ਸਾਰੇ ਦੁੱਖ ਕੱਟੇ ਜਾਂਦੇ ਹਨ।
ਅਤੇ ਕਈ ਲੋਕ ਆਪਣੀ ਜ਼ਿੰਦਗੀ ਤੋਂ ਇੰਨੇ ਪਰੇਸ਼ਾਨ ਹੁੰਦੇ ਆ ਕਿ ਉਹ ਸੋਚਦੇ ਕਿ ਅਸੀਂ ਆਪਣਾ ਦੁੱਖ ਕਿਹਦੇ ਨਾਲ ਸ਼ੇਅਰ ਕਰੀਏ ਅਤੇ ਕਿਹਨੂੰ ਦੱਸੀਏ।
ਅਤੇ ਕਈ ਲੋਕ ਆਪਣੀ ਜ਼ਿੰਦਗੀ ਤੋਂ ਇੰਨੇ ਪਰੇਸ਼ਾਨ ਹੁੰਦੇ ਆ ਕਿ ਉਹ ਸੋਚਦੇ ਕਿ ਅਸੀਂ ਆਪਣਾ ਦੁੱਖ ਕਿਹਦੇ ਨਾਲ ਸ਼ੇਅਰ ਕਰੀਏ ਅਤੇ ਕਿਹਨੂੰ ਦੱਸੀਏ।
ਤਾਂ ਆਪਣੀ ਜ਼ਿੰਦਗੀ ਤੋਂ ਹਾਰਿਆ ਮਨੁੱਖ ਆਪਣੇ ਆਪ ਨੂੰ ਕਦੇ ਵੀ ਇਕੱਲਾ ਮਹਿਸੂਸ ਨਹੀਂ ਕਰੇਗਾ, ਜੇਕਰ ਉਹ ਚੌਪਈ ਸਾਹਿਬ ਦੀ ਬਾਣੀ ਪੜ੍ਹੇ ਤਾਂ।
ਤਾਂ ਆਪਣੀ ਜ਼ਿੰਦਗੀ ਤੋਂ ਹਾਰਿਆ ਮਨੁੱਖ ਆਪਣੇ ਆਪ ਨੂੰ ਕਦੇ ਵੀ ਇਕੱਲਾ ਮਹਿਸੂਸ ਨਹੀਂ ਕਰੇਗਾ, ਜੇਕਰ ਉਹ ਚੌਪਈ ਸਾਹਿਬ ਦੀ ਬਾਣੀ ਪੜ੍ਹੇ ਤਾਂ।
ਕਲਗੀਆਂ ਵਾਲੇ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹੇ ਤਾਂ, ਹਮਰੀ ਕਰੋ ਹਾਥ ਦੇ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ।
ਕਲਗੀਆਂ ਵਾਲੇ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹੇ ਤਾਂ, ਹਮਰੀ ਕਰੋ ਹਾਥ ਦੇ ਰੱਛਾ, ਪੂਰਨ ਹੋਏ ਤਾਂ ਬਸ ਸੰਗਤ ਜੀ, ਫਿਰ ਜਿੰਨਾ ਮਰਜ਼ੀ ਭਾਰੀ ਦੁੱਖ ਆ ਜਾਵੇ ਆਪਣੇ ਸਰੀਰ ਤੇ, ਆਪਣੀ ਦੇਹ ਤੇ, ਤਾਂ ਕਲਗੀਆਂ ਵਾਲਾ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਤਾਂ ਚੌਪਈ ਸਾਹਿਬ ਦੀ ਬਾਣੀ ਪੜ੍ਹਨ ਵਾਲਿਆਂ ਨੂੰ ਇਕੱਲਾ ਨਹੀਂ ਛੱਡਦਾ।
ਤਾਂ ਬਸ ਸੰਗਤ ਜੀ, ਫਿਰ ਜਿੰਨਾ ਮਰਜ਼ੀ ਭਾਰੀ ਦੁੱਖ ਆ ਜਾਵੇ ਆਪਣੇ ਸਰੀਰ ਤੇ, ਆਪਣੀ ਦੇਹ ਤੇ, ਤਾਂ ਕਲਗੀਆਂ ਵਾਲਾ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਤਾਂ ਚੌਪਈ ਸਾਹਿਬ ਦੀ ਬਾਣੀ ਪੜ੍ਹਨ ਵਾਲਿਆਂ ਨੂੰ ਇਕੱਲਾ ਨਹੀਂ ਛੱਡਦਾ। ਚੌਪਈ ਸਾਹਿਬ ਦੀ ਬਾਣੀ ਆਇਆ ਦੁੱਖਾਂ ਦਾ ਪਹਾੜ ਢਾਹ ਦਿੰਦੀ ਹੈ।
ਚੌਪਈ ਸਾਹਿਬ ਦੀ ਬਾਣੀ ਆਇਆ ਦੁੱਖਾਂ ਦਾ ਪਹਾੜ ਢਾਹ ਦਿੰਦੀ ਹੈ।
ਤਾਂ ਆਪਾਂ ਜਦੋਂ ਵੀ ਕੋਈ ਕੰਮ ਕਰਦੇ ਹਾਂ ਜਾਂ ਕਿਤੇ ਗਏ ਹੋਈਏ ਜਾਂ ਕੰਮ ਕਰਦੇ ਹੋਇਆ ਸਾਨੂੰ ਘਬਰਾਹਟ ਹੁੰਦੀ ਹੈ, ਤਾਂ ਆਪਾਂ ਚੌਪਈ ਸਾਹਿਬ ਦੀ ਬਾਣੀ ਪੜ੍ਹਨੀ ਹੈ।
ਤਾਂ ਆਪਾਂ ਜਦੋਂ ਵੀ ਕੋਈ ਕੰਮ ਕਰਦੇ ਹਾਂ ਜਾਂ ਕਿਤੇ ਗਏ ਹੋਈਏ ਜਾਂ ਕੰਮ ਕਰਦੇ ਹੋਇਆ ਸਾਨੂੰ ਘਬਰਾਹਟ ਹੁੰਦੀ ਹੈ, ਆਪਾਂ ਚੌਪਈ ਸਾਹਿਬ ਦੀ ਬਾਣੀ ਪੜ੍ਹਨੀ ਹੈ।
ਤਾਂ ਆਪਾਂ ਸਵੇਰੇ ਅੰਮ੍ਰਿਤ ਵੇਲੇ ਵੀ ਉੱਠ ਕੇ ਬਾਣੀ ਪੜ੍ਹਨੀ ਹੈ ਅਤੇ ਸ਼ਾਮ ਨੂੰ ਰਹਿਰਾਸ ਵੇਲੇ ਵੀ ਇਹ ਚੌਪਈ ਸਾਹਿਬ ਦੀ ਬਾਣੀ ਪਾਠ ਵਿੱਚ ਆਉਂਦੀ ਹੈ।
ਤਾਂ ਆਪਾਂ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਬਾਣੀ ਪੜ੍ਹਨੀ ਹੈ ਅਤੇ ਸ਼ਾਮ ਨੂੰ ਰਹਿਰਾਸ ਵੇਲੇ ਵੀ ਇਹ ਚੌਪਈ ਸਾਹਿਬ ਦੀ ਬਾਣੀ ਪਾਠ ਵਿੱਚ ਆਉਂਦੀ ਹੈ।
ਅਤੇ ਜਦੋਂ ਵੀ ਆਪਾਂ ਬਾਣੀ ਦਾ ਪਾਠ ਕਰਦੇ ਹਾਂ ਤੇ ਆਪਣੇ ਅੰਦਰ ਜਿਹੜੀ ਹਲਚਲ ਹੁੰਦੀ ਹੈ, ਉਹ ਖਤਮ ਹੋ ਜਾਂਦੀ ਹੈ।
ਅਤੇ ਜਦੋਂ ਵੀ ਆਪਾਂ ਬਾਣੀ ਦਾ ਪਾਠ ਕਰਦੇ ਹਾਂ, ਆਪਣੇ ਅੰਦਰ ਜਿਹੜੀ ਹਲਚਲ ਹੁੰਦੀ ਹੈ, ਉਹ ਖਤਮ ਹੋ ਜਾਂਦੀ ਹੈ।
ਤਾਂ ਸਾਡਾ ਹਿਰਦੇ ਨਿਰਭਉ ਹੋ ਜਾਂਦਾ ਹੈ, ਤਾਂ ਸਾਡੀਆਂ ਮਨੋਕਾਮਨਾਵਾਂ ਪੂਰਨ ਹੁੰਦੀਆਂ ਹਨ।
ਤਾਂ ਸਾਡਾ ਹਿਰਦੇ ਨਿਰਭਉ ਹੋ ਜਾਂਦਾ ਹੈ ਤੇ ਸਾਡੀਆਂ ਮਨੋਕਾਮਨਾ ਪੂਰਨ ਹੁੰਦੀਆਂ ਹਨ।
ਬਾਣੀ ਸਾਡੇ ਹਿਰਦੇ ਨੂੰ ਮਜ਼ਬੂਤ ਬਣਾਉਂਦੀ ਹੈ ਅਤੇ ਸਾਰਿਆਂ ਦਾ ਸਾਹਮਣਾ ਕਰਨਾ ਸਿਖਾਉਂਦੀ ਹੈ।
ਬਾਣੀ ਸਾਡੇ ਹਿਰਦੇ ਨੂੰ ਮਜ਼ਬੂਤ ਬਣਾਉਂਦੀ ਹੈ ਤੇ ਸਾਰਿਆਂ ਦਾ ਸਾਹਮਣਾ ਕਰਨਾ ਸਿਖਾਉਂਦੀ ਹੈ।
ਤਾਂ ਹਰ ਇੱਕ ਪ੍ਰਕਾਰ ਦੇ ਦੁੱਖ, ਰੋਗ, ਮੁਸੀਬਤਾਂ ਖਤਮ ਕਰ ਦਿੰਦੀ ਹੈ।
ਤਾਂ ਹਰ ਇੱਕ ਪ੍ਰਕਾਰ ਦੇ ਦੁੱਖ, ਰੋਗ, ਮੁਸੀਬਤਾਂ ਖਤਮ ਕਰ ਦਿੰਦੀ ਹੈ।
ਤਾਂ ਇਹ ਬਾਣੀ ਮੱਤ ਬੁੱਧ ਦਿੰਦੀ ਹੈ ਅਤੇ ਜੋ ਬੋਲ ਨਹੀਂ ਸਕਦਾ, ਉਹਨੂੰ ਬੋਲਣਾ ਸਿਖਾਉਂਦੀ ਹੈ।
ਇਹ ਬਾਣੀ ਮੱਤ ਬੁੱਧ ਦਿੰਦੀ ਹੈ ਤੇ ਜੋ ਬੋਲ ਨਹੀਂ ਸਕਦਾ ਉਹਨੂੰ ਬੋਲਣਾ ਸਿਖਾਉਂਦੀ ਹੈ।
ਤਾਂ ਸੰਗਤ ਜੀ, ਜਦੋਂ ਵੀ ਕੋਈ ਵੀ ਕੰਮ ਨੇਪਰੇ ਨਾ ਚੜ੍ਹੇ, ਤਾਂ ਆਪਾਂ ਚੌਪਈ ਸਾਹਿਬ ਦੀ ਬਾਣੀ ਪੜ੍ਹਨੀ ਹੈ, ਤਾਂ ਸਾਰੇ ਹੀ ਕੰਮ ਆਪੇ ਹੀ ਸਿੱਧੇ ਹੋ ਜਾਣਗੇ।
ਤਾਂ ਸੰਗਤ ਜੀ, ਜਦੋਂ ਵੀ ਕੋਈ ਵੀ ਕੰਮ ਨੇਪਰੇ ਨਾ ਚੜ੍ਹੇ, ਆਪਾਂ ਚੌਪਈ ਸਾਹਿਬ ਦੀ ਬਾਣੀ ਪੜ੍ਹਨੀ ਹੈ, ਤਾਂ ਸਾਰੇ ਕੰਮ ਆਪੇ ਹੀ ਸਿੱਧੇ ਹੋ ਜਾਣਗੇ।
ਪਰ ਜੇਕਰ ਮਨੁੱਖ ਆਪਣੇ ਮਨ 'ਚ ਧਾਰ ਕੇ ਚੱਲੇ ਕਿ ਮੈਂ ਰੋਜ਼ ਚੌਪਈ ਸਾਹਿਬ ਦੇ ਇੰਨੇ ਪਾਠ ਕਰਨੇ ਆ, ਤੇ ਇੱਕ ਦਿਨ ਨਾਮ ਮਿੱਠਾ ਲੱਗਣ ਲੱਗ ਜਾਂਦਾ ਹੈ, ਤਾਂ ਉਹ ਮਨੁੱਖ ਹਨੇਰੇ ਵਿੱਚੋਂ ਨਿਕਲ ਕੇ ਰੋਸ਼ਨੀ ਅਤੇ ਗਿਆਨ ਵੱਲ ਵਧਣ ਲੱਗ ਜਾਂਦਾ ਹੈ।
ਪਰ ਜੇਕਰ ਮਨੁੱਖ ਆਪਣੇ ਮਨ 'ਚ ਧਾਰ ਕੇ ਚੱਲੇ ਕਿ ਮੈਂ ਰੋਜ਼ ਚੌਪਈ ਸਾਹਿਬ ਦੇ ਇੰਨੇ ਪਾਠ ਕਰਨੇ ਆ, ਇੱਕ ਦਿਨ ਨਾਮ ਮਿੱਠਾ ਲੱਗਣ ਲੱਗ ਜਾਂਦਾ ਹੈ, ਤਾਂ ਉਹ ਮਨੁੱਖ ਹਨੇਰੇ ਵਿੱਚੋਂ ਨਿਕਲ ਕੇ ਰੋਸ਼ਨੀ ਅਤੇ ਗਿਆਨ ਵੱਲ ਵਧਣ ਲੱਗ ਜਾਂਦਾ ਹੈ।
ਤਾਂ ਸੰਗਤ ਜੀ, ਚੌਪਈ ਸਾਹਿਬ ਦੀ ਬਾਣੀ ਵਿੱਚ ਇੰਨੀ ਤਾਕਤ ਹੈ ਕਿ ਉਹਦੇ ਦੁੱਖ, ਤਕਲੀਫ ਜਾਂ ਦਰਦ ਕੋਈ ਨੇੜੇ ਨਹੀਂ ਆਉਂਦਾ।
ਤਾਂ ਸੰਗਤ ਜੀ, ਚੌਪਈ ਸਾਹਿਬ ਦੀ ਬਾਣੀ ਵਿੱਚ ਇੰਨੀ ਤਾਕਤ ਹੈ ਕਿ ਉਹਦੇ ਦੁੱਖ, ਤਕਲੀਫ ਦਰਦ ਕੋਈ ਨੇੜੇ ਨਹੀਂ ਆਉਂਦਾ।
ਜਿਵੇਂ ਕਿ ਕਈ ਲੋਕ ਕਹਿ ਦਿੰਦੇ ਆ ਕਿ ਸਾਡੇ ਪਰਿਵਾਰ ਦੇ ਵਿੱਚ ਕਲੇਸ਼ ਬਹੁਤ ਹੁੰਦਾ ਹੈ ਅਤੇ ਬਰਕਤਾਂ ਨਹੀਂ ਪੈਂਦੀਆਂ, ਕਿ ਸਾਡੇ ਬੱਚਿਆਂ ਦਾ ਵਿਆਹ ਨਹੀਂ ਹੋ ਰਿਹਾ ਜਾਂ ਕਈ ਕੰਮਕਾਜ ਰੁਕ ਜਾਂਦੇ ਹਨ, ਉਹ ਲੋਕ ਚੌਪਈ ਸਾਹਿਬ ਦੀ ਬਾਣੀ ਰੋਜ਼ ਪੜ੍ਹਿਆ ਕਰਨ।
ਜਿਵੇਂ ਕਿ ਕਈ ਲੋਕ ਕਹਿ ਦਿੰਦੇ ਆ ਕਿ ਸਾਡੇ ਪਰਿਵਾਰ ਦੇ ਵਿੱਚ ਕਲੇਸ਼ ਬਹੁਤ ਹੁੰਦਾ ਹੈ ਅਤੇ ਬਰਕਤਾਂ ਨਹੀਂ ਪੈਂਦੀਆਂ, ਕਿ ਸਾਡੇ ਬੱਚਿਆਂ ਦਾ ਵਿਆਹ ਨਹੀਂ ਹੋ ਰਿਹਾ ਜਾਂ ਕਈ ਕੰਮਕਾਜ ਰੁਕ ਜਾਂਦੇ ਹਨ, ਉਹ ਲੋਕ ਚੌਪਈ ਸਾਹਿਬ ਦੀ ਬਾਣੀ ਰੋਜ਼ ਤਾਂ ਚੌਪਈ ਸਾਹਿਬ ਦੀ ਬਾਣੀ ਐਸਾ ਖਜ਼ਾਨਾ ਹੈ ਕਿ ਜਿਹਦੇ ਨਾਲ ਅਸੀਂ ਹਰ ਇੱਕ ਚੀਜ਼ ਪ੍ਰਾਪਤ ਕਰ ਸਕਦੇ ਹਾਂ ਅਤੇ ਜਿਨ੍ਹਾਂ ਮਨੁੱਖਾਂ ਕੋਲ ਬਾਣੀ ਦਾ ਧਨ ਹੈ, ਉਹਨਾਂ ਨੂੰ ਕਿਸੇ ਚੀਜ਼ ਦਾ ਭੈ ਡਰ ਅਤੇ ਜੋ ਮਨੁੱਖ ਚੌਪਈ ਸਾਹਿਬ ਦੀ ਬਾਣੀ ਦਾ ਪਾਠ ਨਹੀਂ ਕਰਦੇ, ਉਹ ਅੱਜ ਤੋਂ ਹੀ ਸ਼ੁਰੂ ਕਰ ਦੇਣ ਤਾਂ ਕਿ ਸਾਡੀ ਆਉਣ ਵਾਲੀ ਜ਼ਿੰਦਗੀ ਆਸਾਨ ਹੋ ਜਾਵੇ।
ਤਾਂ ਚੌਪਈ ਸਾਹਿਬ ਦੀ ਬਾਣੀ ਐਸਾ ਖਜ਼ਾਨਾ ਹੈ ਕਿ ਜਿਹਦੇ ਨਾਲ ਅਸੀਂ ਹਰ ਇੱਕ ਚੀਜ਼ ਪ੍ਰਾਪਤ ਕਰ ਸਕਦੇ ਹਾਂ ਅਤੇ ਜਿਨ੍ਹਾਂ ਮਨੁੱਖਾਂ ਕੋਲ ਬਾਣੀ ਦਾ ਧਨ ਹੈ, ਉਹਨਾਂ ਨੂੰ ਕਿਸੇ ਚੀਜ਼ ਦਾ ਭੈ ਡਰ ਨਹੀਂ ਹੁੰਦਾ। ਅਤੇ ਜੋ ਮਨੁੱਖ ਚੌਪਈ ਸਾਹਿਬ ਦੀ ਬਾਣੀ ਦਾ ਪਾਠ ਨਹੀਂ ਕਰਦੇ, ਉਹ ਅੱਜ ਤੋਂ ਹੀ ਸ਼ੁਰੂ ਕਰ ਦੇਣ ਤਾਂ ਕਿ ਸਾਡੀ ਆਉਣ ਵਾਲੀ ਜ਼ਿੰਦਗੀ ਆਸਾਨ ਹੋ ਜਾਵੇ। ਤਾਂ ਸੰਗਤ ਜੀ, ਅੱਜ ਤੋਂ ਹੀ ਆਪਾਂ ਚੌਪਈ ਸਾਹਿਬ ਦੀ ਬਾਣੀ ਦੇ ਲੜ ਲੱਗਦੇ ਹਾਂ।
ਤਾਂ ਸੰਗਤ ਜੀ, ਅੱਜ ਤੋਂ ਹੀ ਆਪਾਂ ਚੌਪਈ ਸਾਹਿਬ ਦੀ ਬਾਣੀ ਦੇ ਲੜ ਲੱਗਦੇ ਹਾਂ।
ਤਾਂ ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਹੋਵੇ, ਤਾਂ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਿਓ ਅਤੇ ਨਾਲ ਦੇ ਨਾਲ ਆਪਣੇ ਵਿਚਾਰ ਵੀ ਸਾਂਝੇ ਕਰਿਓ।
ਤਾਂ ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਹੋਵੇ, ਤਾਂ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਿਓ।